ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਨੇ ਇਹ ਕਮੀਜ਼ ਨੂੰ finishing ਪੱਟੀ ਲਾ ਕੇ ਤਿਆਰ ਕੀਤਾ ਹੈ। ਇਸ ਤਰ੍ਹਾਂ ਦੁਪੱਟੇ ਨਾਲ ਦੀ ਆਪਾਂ ਨੇ finishing ਪੱਟੀ ਲਾਈ ਹੈ ਇਹਦੇ ਤੇ ਸਾਰੇ ਕੋਨਿਆਂ ਤੋਂ ਦੇਖੋ ਇਸ ਤਰ੍ਹਾਂ ਕਰਕੇ ਇਹ ਬਹੁਤ ਹੀ ਵਧੀਆ ਤਰੀਕੇ ਨਾਲ ਤੇ ਵਧੀਆ ਸੌਖੇ ਤਰੀਕੇ ਨਾਲ ਲੱਗ ਜਾਂਦੀ ਹੈ। ਤੇ ਜੇਕਰ ਤੁਸੀਂ ਵੀ ਇਹ ਲਾਉਣੀ ਸਿੱਖਣੀ ਚਾਹੁੰਦੇ ਹੋ ਤੇ ਆਪਾਂ ਤੁਹਾਨੂੰ ਦਿਖਾਉਣੀ ਵੀਡੀਓ ਵਿੱਚ। ਇਸ ਤਰ੍ਹਾਂ ਬਾਹਾਂ ਤੇ ਆਪਾਂ ਲਾਈ ਹੈ, ਥੋੜ੍ਹਾ ਜਿਹਾ ਆਪਾਂ ਗਲੇ ਦਾ ਡਿਜ਼ਾਈਨਿੰਗ ਵੀ ਤਿਆਰ ਕਰਤਾ ਦੋਨਾਂ ਬਾਹਾਂ ਤੇ ਇਸ ਤਰ੍ਹਾਂ। ਤੇ ਜੇਕਰ ਤੁਸੀਂ ਵੀ ਇਹ ਸਿੱਖਣਾ ਚਾਹੁੰਦੇ ਤਾਂ ਆਜੋ ਵੀਡੀਓ 'ਚ ਆਪਾਂ ਤੁਹਾਨੂੰ ਦਿਖਾਉਣੇ ਆ। ਹੁਣ ਆਪਾਂ ਇਹ ਸੂਟ ਤੇ ਲਾਉਣ ਲਈ finishing ਪੱਟੀ ਕਰ ਲਈ ਹੈ ਤਿਆਰ, ਉਹਦੀ ਕਟਿੰਗ ਕਰ ਲਈ ਹੈ ਡੇਢ ਤੋਂ ਦੋ ਇੰਚ। ਇਹ ਸੂਟ ਦੇ ਹੁਣ ਆਪਾਂ ਲਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ ਨਾਲੇ। ਤੇ ਦੋ ਇੰਚ ਦੀ ਇਹਦੀ ਆਪਾਂ ਕਟਿੰਗ ਕਰਕੇ ਪ੍ਰੈਸ ਮਾਰ ਕੇ ਆਪਾਂ ਚੰਗੀ ਤਰ੍ਹਾਂ ਇਹਨੂੰ ਰੱਖ ਲਿਆ। ਤੇ ਉਸ ਤੋਂ ਬਾਅਦ ਆਪਾਂ ਇਹਦੀ ਥੋੜ੍ਹੀ ਜਿਹੀ ਕੰਨੀ ਮੋੜਾਂਗੇ, ਇੰਨੀ ਕੁ ਕੰਨੀ ਮੋੜ ਕੇ ਆਪਾਂ ਇੱਥੇ ਵੀ ਆਪਾਂ ਪ੍ਰੈਸ ਲਾ ਲੈਣੀ ਹੈ। ਤੇ ਇੱਧਰਲੇ ਪਾਸੇ ਆਪਾਂ ਡੋਰੀ ਪਾ ਕੇ ਅੰਦਰ ਨੂੰ ਫੋਲਡ ਕਰਾਂਗੇ, ਉਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਆ। ਫਿਰ ਪਹਿਲਾਂ ਆਪਾਂ ਸਾਰੇ ਤੇ ਇਸ ਤਰ੍ਹਾਂ ਪ੍ਰੈਸ ਲਾ ਲੈਣੀ ਹੈ। ਇਹ ਆਪਾਂ ਸਾਰੀ ਪੱਟੀ ਇੱਦਾਂ ਹੀ ਤਿਆਰ ਕਰ ਲੈਣੀ ਹੈ। ਆਹ ਚੀਜ਼ ਆਪਣੀ ਹੁਣ ਹੋ ਗਈ ਤਿਆਰ, ਫਿਰ ਆਪਾਂ ਤੁਹਾਨੂੰ ਦਿਖਾਉਣੇ ਆ। ਪ੍ਰੈਸ ਮਾਰ ਕੇ ਚੰਗੀ ਤਰ੍ਹਾਂ ਇੱਕ ਪਾਸੋਂ ਆਪਾਂ ਨੇ ਆਹ ਫੋਲਡ ਕਰ ਲੈਣਾ ਤੇ ਦੂਸਰੀ ਸਾਈਡ ਤੇ ਆਪਾਂ ਆਹ ਵਾਲਾ ਧਾਗਾ ਲੈ ਕੇ, ਜਿਹੜਾ ਮੋਟਾ ਧਾਗਾ ਹੁੰਦਾ ਰੀਲੇ ਪਾਈਪਿੰਗ ਕੱਢਣ ਵਾਸਤੇ ਹੁੰਦੀ ਸਪੈਸ਼ਲ, ਇਹ ਆਪਾਂ ਧਾਗਾ ਲੈ ਕੇ ਤੇ ਇਹਦੀ ਆਪਾਂ ਜਿਹੜੀ finishing ਪੱਟੀ ਤਿਆਰ ਕਰਦੇ ਹਾਂ। ਇਸ ਤਰ੍ਹਾਂ ਇਹ ਆਪਾਂ ਮੂਹਰੇ ਗੰਢ ਦੇ ਕੇ ਪਹਿਲਾਂ ਕਿਰਾਂ ਰੱਖ ਲੈਣਾ ਤੇ ਫਿਰ ਨਾਲ ਨਾਲ ਇਹਦੇ ਆਪਾਂ ਸਿਲਾਈ ਲਾਈ ਜਾਣੀ ਆ ਤੇ ਆਪਣੀ ਪਾਈਪਿੰਗ ਤਿਆਰ ਹੋ ਜੂਗੀ। ਇਸ ਤਰ੍ਹਾਂ ਆਪਾਂ ਸਾਰੀ ਪਾਈਪਿੰਗ ਤਿਆਰ ਕਰ ਲਈ। ਪਹਿਲਾਂ ਇਹ ਲੰਮੀ ਟਾਕੀ ਲੈ ਕੇ ਆਪਾਂ ਵਿੱਚ ਜੋੜ ਪਾ ਲਿਆ ਸੀ ਇਹਦੇ, ਜਿਹੜੀ ਜ਼ਿਆਦਾ ਲੰਬੀ ਕਰਨ ਵਾਸਤੇ। ਜਿੰਨੀ ਕੁ ਆਪਾਂ ਨੂੰ ਚਾਹੀਦੀ ਹੁੰਦੀ ਉਨੀ ਆਪਾਂ ਇਹ ਤਿਆਰ ਕਰ ਸਕਦੇ ਹਾਂ। ਇਸ ਤਰ੍ਹਾਂ ਪੂਰੀ finishing ਦੇ ਨਾਲ ਇਹ ਤਿਆਰ ਹੁੰਦੀ ਹੈ। ਇਹਦਾ ਆਪਾਂ ਇੱਕ ਪੈਰ ਪਾ ਕੇ, ਜਿਵੇਂ ਪਹਿਲਾਂ ਡਬਲ ਪੈਰ ਹੁੰਦਾ, ਇਹ ਆਪਾਂ ਲਾਹ ਕੇ ਤੇ ਇੱਕ ਪੈਰ ਵਾਲਾ ਪਾਸਾ ਪਾ ਲੈਣਾ ਜਦੋਂ ਆਪਾਂ ਪਾਈਪਿੰਗ ਬਣਾਉਣੀ ਹੁੰਦੀ ਹੈ। ਉਹਦੇ ਨਾਲ ਫਿਰ ਇਹ ਪੂਰੀ ਵਧੀਆ ਤਰੀਕੇ ਨਾਲ ਤਿਆਰ ਹੁੰਦੀ ਹੈ। ਜਿਸ ਤਰ੍ਹਾਂ ਕਿ ਆਹ ਆਪਣੀ ਪੂਰੀ ਚੰਗੀ ਤਰ੍ਹਾਂ ਤਿਆਰ ਹੋ ਗਈ ਆ। ਆਪਾਂ ਨੂੰ ਸਾਰੇ ਨੂੰ ਤਿਆਰ ਕਰਕੇ, ਹਾਂਜੀ, ਹੁਣ ਆਪਣੀ ਇਹ ਪੱਟੀ ਹੋ ਗਈ ਤਿਆਰ ਸਾਰੀ। ਤੇ ਹੁਣ ਆਪਾਂ ਇਹਨੂੰ ਤੁਹਾਨੂੰ ਦੱਸਦੇ ਹਾਂ ਕਮੀਜ਼ ਤੇ ਕਿਵੇਂ ਇਹਨੂੰ ਆਪਾਂ ਅਟੈਚ ਕਰਨਾ।
ਇਹ ਬਾਂਹ ਤੇ ਆਪਾਂ ਲਾ ਲਈਏ ਪਹਿਲਾਂ ਇਸ ਤਰ੍ਹਾਂ। ਹੁਣ ਆਪਾਂ ਚਾਕਾਂ ਤੇ ਤੁਹਾਨੂੰ ਦੱਸਦੇ ਹਾਂ। ਪਹਿਲਾਂ ਚਾਕਾਂ ਤੇ ਆਪਾਂ ਜਿੱਥੇ ਲਾਉਣੀ ਸਾਰੇ ਪਹਿਲਾਂ ਨਿਸ਼ਾਨ ਲਗਾ ਲੈਣੇ ਆ। ਇਸ ਤਰ੍ਹਾਂ ਨਿਸ਼ਾਨ ਲਗਾ ਕੇ ਘੇਰੇ ਦਾ ਵੀ ਨਿਸ਼ਾਨ ਲਗਾ ਲੈਣਾ, ਜਿੱਥੇ ਜਿੱਥੇ ਆਪਾਂ ਲਾਉਣੀ ਇੱਥੇ ਕੱਟ ਲਾ ਕੇ ਸਾਰੇ ਘੇਰੇ ਤੇ ਨਿਸ਼ਾਨ ਲਗਾ ਲਏ ਆਪਾਂ। ਤੇ ਹੁਣ ਆਪਾਂ ਇਹਨੂੰ ਕਮੀਜ਼ ਨੂੰ ਥੋੜ੍ਹਾ ਸਹੀ ਕਰਕੇ ਰੱਖ ਲੈਣਾ। ਜਿਹੜੀ ਆਪਣੀ ਆਹ ਜਗ੍ਹਾ ਹੈਗੀ ਹੈ, ਆਪਾਂ ਪੂਰਾ ਸਿਲਾਈ ਦੇ ਨਾਲ ਇੱਥੇ ਪੱਟੀ ਨੂੰ ਧਰਨਾ। ਇਹ ਆਪਾਂ ਆਹ ਵੱਧ ਵੀ ਕੱਟ ਸਕਦੇ ਹਾਂ, ਆਪਾਂ ਬਾਅਦ ਚ ਕੱਟ ਦਿਆਂਗੇ, ਨਹੀਂ ਹੋ ਸਕਿਆ ਤਾਂ ਜੇ ਵਿੱਚ ਮੁੜਦੀ ਹੋਈ ਤਾਂ ਆਪਾਂ ਵਿੱਚ ਹੀ ਰੱਖਾਂਗੇ, ਕਿਉਂਕਿ ਫਿਰ ਜੇ ਕਈ ਵਾਰ ਖੁੱਲ੍ਹਾ ਪੀੜਾ ਕਰਨ ਦੀ ਲੋੜ ਪਵੇ ਫਿਰ ਆਪਾਂ ਕਰ ਸਕਦੇ ਹਾਂ। ਇਹ ਪੱਟੀ ਦਾ ਆਪਾਂ ਇੱਧਰਲੀ ਸਾਈਡ ਲੈਣੀ ਹੈ, ਜਿਵੇਂ ਇੱਧਰਲੀ ਸਾਈਡ ਨੂੰ ਆਪਾਂ ਇਹ ਮੋੜ ਕੇ ਆਪਾਂ ਪਾਈਪਿੰਗ ਵਿੱਚ ਦਿੱਤੀ ਸੀ, ਤੇ ਹੁਣ ਆਪਾਂ ਇਹਦਾ ਇੱਧਰਲੀ ਸਾਈਡ ਕਰਕੇ ਰੱਖ ਲੈਣਾ ਤੇ ਆਪਾਂ ਨਾਲ ਨਾਲ ਇਹਦੀ ਸਿਲਾਈ ਲਾ ਦੇਣੀ ਹੈ। ਇੱਕ ਪੈਰ ਨਾਲ ਹੀ ਆਪਾਂ ਲਾਉਣੀ ਹੈ, ਫਿਰ ਜ਼ਿਆਦਾ finishing ਆਉਂਦੀ ਹੈ ਇਹਦੀ। ਬਿਲਕੁਲ ਆਪਾਂ ਸਿਉਣ ਦੇ ਨਾਲ ਅਟੈਚ ਕਰਨਾ ਇਹਨੂੰ, ਜਿਵੇਂ ਆਪਾਂ ਦੂਸਰੀ ਪਾਈਪਿੰਗ ਲਾਉਣੇ ਆ ਉਸੇ ਤਰ੍ਹਾਂ ਹੀ ਆਪਾਂ ਇਹ ਜਿਹੜੀ ਆਪਣੀ ਨਿਸ਼ਾਨੀ ਲਾਈ ਹੈ ਬਸ ਉਸੇ ਹਿਸਾਬ ਨਾਲ ਹੀ ਆਪਾਂ ਇਹਨੂੰ ਪੂਰਾ ਥੱਲੋਂ ਸੈੱਟ ਕਰਕੇ ਰੱਖ ਲੈਣਾ ਵੀ ਵਿੱਚ ਵਿੱਚੇ ਥੱਲੇ ਲਾਈਨਿੰਗ ਇਕੱਠੀ ਨਾ ਹੋਵੇ। ਇਸ ਤਰ੍ਹਾਂ ਜਿਹੜਾ ਘੇਰੇ ਤੇ ਆਪਣਾ ਨਿਸ਼ਾਨ ਲਗਾਇਆ ਬਸ ਉਸ ਨਿਸ਼ਾਨ ਦੇ ਨਾਲ ਆਪਾਂ ਮਿਲਾ ਕੇ ਇੱਦਾਂ ਫੜ ਲੈਣੇ। ਨੀਚੇ ਆਪਾਂ ਪੂਰਾ ਧਿਆਨ ਵੀ ਰੱਖਣਾ ਵੀ ਆਪਣੀ ਲਾਈਨਿੰਗ ਵਿੱਚ ਇਕੱਠੀ ਨਾ ਹੁੰਦੀ ਹੋਵੇ। ਜਿਹੜਾ ਆਪਣਾ ਨਿਸ਼ਾਨ ਲਗਾਇਆ ਆਪਾਂ ਪੂਰਾ ਉੱਥੋਂ ਤੀਕਰ ਹੀ ਲੈ ਆਉਣਾ। ਇਸ ਤਰ੍ਹਾਂ ਪੂਰੇ ਨਿਸ਼ਾਨ ਤੇ ਆ ਕੇ ਮਸ਼ੀਨ ਨੂੰ ਐਂ ਚੱਕ ਕੇ ਸੂਟ ਨੂੰ ਘੁਕਾ ਕੇ ਇੱਧਰਲੀ ਸਾਈਡ ਨੂੰ ਕਰ ਲੈਣਾ ਇਹਨੂੰ। ਤਿੰਨ ਇੱਧਰਲੀ ਸਾਈਡ ਨੂੰ ਕਰਕੇ ਆਪਾਂ ਨੇ ਮਸ਼ੀਨ ਨੂੰ ਐਂ ਚੱਕਣਾ ਤੇ ਇਹ ਵਾਲੀ ਆਈ ਨੂੰ ਇੱਦਾਂ ਕਰਕੇ ਆਪਾਂ ਘੁਕਾ ਲੈਣਾ ਪੂਰਾ ਬਿਲਕੁਲ ਨਿਸ਼ਾਨ ਦੇ ਤੀਕਰ ਆਪਾਂ ਇਹ ਇਸ ਤਰ੍ਹਾਂ ਕਰ ਲੈਣਾ।
ਜਿੰਨਾ ਆਪਾਂ ਫੋਲਡ ਕਰਨਾ ਉਸ ਹਿਸਾਬ ਨਾਲ ਇਹ ਆਪਾਂ ਉਸੇ ਨਿਸ਼ਾਨੀ ਤੇ ਇਹ ਫੋਲਡ ਕਰਕੇ ਪੂਰੀ ਨਿਸ਼ਾਨੀ ਜਿਹੜੀ ਆਪਣੀ ਗਾਂਹ ਘੇਰੇ ਤੇ ਲਾਈ ਹੈ, ਉਸੇ ਤਰ੍ਹਾਂ ਹੀ ਇਹ ਆਪਾਂ ਰੱਖ ਲੈਣਾ। ਨਿਸ਼ਾਨ ਦੇ ਉੱਪਰ ਉੱਪਰ ਆਪਾਂ ਇਹਨੂੰ ਸਿਲਾਈ ਨੂੰ ਲਾਈ ਲਾਈ ਜਾਣਾ। ਬਿਲਕੁਲ ਇੱਧਰਲੇ ਕੋਨੇ ਤੇ ਜਿਹੜਾ ਆਪਣਾ ਨਿਸ਼ਾਨ ਲਗਾਇਆ, ਇੱਥੋਂ ਆਪਾਂ ਨੇ ਐ ਸਿੱਧਾ ਕਰਕੇ ਰੱਖ ਲੈਣਾ, ਵੀ ਜੇ ਕੋਈ ਮਾੜਾ ਮੋਟਾ ਨਿਸ਼ਾਨ ਲੱਗਣ 'ਚ ਕੋਈ ਇੱਧਰ ਉੱਧਰ ਹੋਇਆ ਵੀ ਹੁੰਦਾ ਤਾਂ ਉਹ ਠੀਕ ਹੋ ਜਾਵੇ। ਇਸ ਤਰ੍ਹਾਂ ਇਹ ਆਪਣਾ ਲਾ ਦੇਣਾ ਆਪਣਾ ਇਹ ਕੋਨਾ, ਫਿਰ ਇਸ ਤਰ੍ਹਾਂ ਇਹ ਫੋਲਡ ਹੋਊਗਾ। ਆਪਾਂ ਤੁਹਾਨੂੰ ਲਾ ਕਰਕੇ ਦਿਖਾਉਣੇ ਇੱਧਰਲੀ ਸਾਈਡ ਤੇ ਵੀ ਲਾ ਕੇ। ਬਿਲਕੁਲ ਕੋਨੇ ਤੇ ਜਿਹੜਾ ਆਪਣਾ ਨਿਸ਼ਾਨ ਲਗਾਇਆ, ਜਿਵੇਂ ਆਪਣਾ ਨਿਸ਼ਾਨ ਆਹ ਲੱਗਾ ਹੋਇਆ, ਇਹ ਫਿੱਕਾ ਹੋ ਜਾਂਦਾ, ਦਿਸਦਾ ਨਹੀਂ ਕਈ ਤਾਂ। ਇਸੇ ਨਿਸ਼ਾਨ ਤੇ ਆਪਾਂ ਲਿਆ ਕੇ ਫਿਰ ਇੱਦਾਂ ਇਹਨੂੰ ਘੁਮਾ ਲੈਣਾ ਮਸ਼ੀਨ ਨੂੰ, ਸੂਈ ਬਾਹਰ ਕੱਢ ਕੇ ਆਪਾਂ ਤੇ ਇਹਨੂੰ ਆਪਾਂ ਫੋਲਡ ਘੇਰੇ ਤੋਂ ਵੀ ਆਪਾਂ ਥੋੜ੍ਹਾ ਜਿਹਾ ਕੱਟ ਸਕਦੇ ਜੇ ਆਪਾਂ ਨੂੰ ਵਾਧੂ ਲੱਗਦਾ ਤਾਂ, ਕਿਉਂਕਿ ਵਿੱਚ ਜਦੋਂ ਫੋਲਡ ਹੋਊਗਾ ਫਿਰ ਆਪਾਂ ਇਹਨੂੰ ਆਪਾਂ ਇੱਦਾਂ ਚੱਕਣਾ ਤੇ ਇੱਧਰਲੀ ਸਾਈਡ ਨੂੰ ਫੇਰ ਘੁਮਾ ਦੇਣਾ। ਪੂਰਾ ਵਿੱਚ ਸੂਈ ਘੁਮਾ ਕੇ ਆਪਾਂ ਰੱਖ ਲੈਣੀ ਇਹਦੇ, ਫਿਰ ਇੱਧਰ ਉੱਧਰ ਨਹੀਂ ਹੁੰਦਾ। ਆਪਾਂ ਨੀਚੋਂ ਫਿਰ ਇੱਕ ਵਾਰੀ ਇਸ ਤਰ੍ਹਾਂ ਚੈੱਕ ਕਰ ਲੈਣਾ ਵੀ ਆਪਣੀ ਲਾਈਨਿੰਗ ਥੱਲੇ ਨਾ ਇਕੱਠੀ ਹੋਈ ਹੋਵੇ।
ਹੁਣ ਆਪਾਂ ਕੋਨੇ ਤੇ ਆ ਗਏ ਹਾਂ। ਇੱਥੇ ਆਪਾਂ ਇਹਨੂੰ ਬਿਲਕੁਲ ਨਾਲ ਰੱਖ ਕੇ ਇਸ ਤਰ੍ਹਾਂ ਬਿਲਕੁਲ ਆ ਜੋੜ ਦੇ ਬਿਲਕੁਲ ਨਾਲ, ਉੱਤੇ ਨਹੀਂ ਮਸ਼ੀਨ ਚੜਾਉਣੀ ਜਮਾਂ, ਨਾਲ ਨਾਲ ਸਿਲਾਈ ਲਾਉਣੀ ਆ। ਇਹਨੂੰ ਆਪਾਂ ਇੰਚ ਇੱਕ ਵੱਧ ਰੱਖ ਕੇ ਇਹਨੂੰ ਆਪਾਂ ਕੱਟ ਦੇਣਾ। ਆਪਾਂ ਦੂਸਰੀ ਸਾਈਡ ਲਾਵਾਂਗੇ। ਇਹਨੂੰ ਆਪਾਂ ਬਿਲਕੁਲ ਨਾਲ ਨਾਲ ਸਿਉਣਾ, ਵੀ ਸਿਲਾਈ ਉੱਪਰ ਨਾ ਚੜ੍ਹੇ, ਉਸ ਤਰ੍ਹਾਂ ਲਾਉਣੀ ਹੈ। ਆਪਣੀ ਪੱਟੀ ਇਸ ਤਰ੍ਹਾਂ ਲੱਗ ਗਈ ਹੈ। ਫਿਰ ਆਪਾਂ ਇਹਨੂੰ ਪ੍ਰੈਸ ਨਾਲ ਵੀ ਕਰ ਸਕਦੇ ਤੇ ਇਸ ਤਰ੍ਹਾਂ ਐ ਨੇਲ ਨਾਲ ਫੜ ਕੇ ਵੀ ਇਹਨੂੰ ਸੂਤ ਕੇ ਇਹ ਪ੍ਰੈਸ ਵਾਂਗੂ ਹੀ ਹੋ ਜਾਂਦੀ ਜੇ ਆਪਾਂ ਨੇਲ ਨਾਲ ਕੇਰਾਂ ਇਸ ਤਰ੍ਹਾਂ ਕਰ ਦਈਏ। ਇਸ ਤਰ੍ਹਾਂ ਆਪਾਂ ਸਾਰੀ ਪੱਟੀ ਨੂੰ ਨੇਲ ਦੇ ਨਾਲ ਐ finishing ਆ ਜਾਂਦੀ ਥੋੜ੍ਹੀ ਜਿਹੀ, ਕਿਉਂਕਿ ਜਦੋਂ ਆਪਾਂ ਲਾਉਣੇ ਉਦੋਂ ਆਪਾਂ ਇੰਨੀ ਜਲਦੀ ਪ੍ਰੈਸ ਵੀ ਉੱਠ ਕੇ ਕਰਨੀ ਹੁੰਦੀ ਔਖੀ ਹੈ, ਤੇ ਆਪਾਂ ਇੱਧਰਲੀ ਸਾਈਡ ਨੂੰ ਐ ਨੇਲ ਦੇ ਨਾਲ ਇਸ ਤਰ੍ਹਾਂ ਕਰ ਦੇਣਾ। ਇਹ ਸਾਰੀ ਦੇਖੋ ਨਾਲ ਦੀ ਨਾਲ ਹੋ ਗਈ ਨਾ, ਜਿਵੇਂ ਪ੍ਰੈਸ ਹੋ ਜਾਂਦੀ ਹੈ। ਸਾਰੀ ਐ ਪ੍ਰੈਸ ਕੀਤੀ ਵਾਂਗੂ ਹੋ ਜਾਂਦੀ ਜਦੋਂ ਆਪਾਂ ਨੇਲ ਦੇ ਨਾਲ ਐ ਕਰਦੇ ਹਾਂ। ਤੇ ਆਪਣਾ ਕੋਰਨਰ ਕੁਝ ਇਸ ਤਰ੍ਹਾਂ ਹੋ ਜਾਊਗਾ, ਜਿਸ ਤਰ੍ਹਾਂ ਆਹ ਚੀਜ਼ ਐ ਲੱਗੀ ਹੈ, ਤੇ ਕੋਰਨਰ ਆਪਣਾ ਇੱਦਾਂ ਹੋ ਜਾਊਗਾ। ਆਹ ਜਿਹੜਾ ਕੱਪੜਾ ਆਪਾਂ ਵੱਧ ਰੱਖਿਆ, ਇਹ ਆਪਾਂ ਤਾਂ ਕਰਕੇ ਵੱਧ ਰੱਖਿਆ ਜੀ, ਕਈ ਵਾਰੀ ਕਮੀਜ਼ ਉੱਚਾ ਨੀਵਾਂ ਕਰਨਾ ਪੈਂਦਾ ਤੇ ਆਪਾਂ ਨੂੰ ਸੂਟ ਇਹਨੂੰ ਆਪਾਂ ਅੰਦਰ ਬਾਹਰ ਨਾਲ ਹੀ ਐਂ ਫੋਲਡ ਕਰ ਦਿਆਂਗੇ। ਫੋਲਡ ਕਰਕੇ ਤੇ ਇੱਥੇ ਆਪਾਂ ਤਰਪਾਈ ਕਰਕੇ ਇਸ ਤਰ੍ਹਾਂ ਇਹਦਾ ਕੋਰਨਰ ਕੋਰਨਰ ਹੋ ਜਾਊਗਾ ਤੇ ਸਿੱਧੇ ਪਾਸੋਂ ਆਪਾਂ ਇਸ ਤਰ੍ਹਾਂ ਹੋ ਜਾਊਗੀ ਤੇ ਆਪਾਂ ਨੂੰ ਇੱਦਾਂ finishing ਦੇ ਨਾਲ ਇਹ ਤਿਆਰ ਹੋ ਜਾਊਗੀ। ਹੁਣ ਆਪਾਂ ਇਹਦੀ ਦੂਸਰੀ ਸਾਈਡ ਵੀ ਲਾਉਣੇ ਆ, ਬਾਅਦ ਚ ਆਪਾਂ ਤੁਹਾਨੂੰ ਸਾਰਾ ਕਮੀਜ਼ ਜੋ ਤਿਆਰ ਹੋ ਗਿਆ ਫਿਰ ਤੁਹਾਨੂੰ ਦਿਖਾਵਾਂਗੇ। ਇਹ ਬਹੁਤ ਹੀ ਸੌਖੇ ਤਰੀਕੇ ਨਾਲ ਲੱਗਦੀ ਹੈ ਤੇ ਨਾਲੇ finishing ਵੀ ਇਹਦੇ ਨਾਲ ਸੂਟ ਦੀ ਆਉਂਦੀ ਹੈ ਤੇ ਗ੍ਰੇਸ ਬੜੀ ਬਣਦੀ ਹੈ ਜਦੋਂ ਇਹ ਆਪਾਂ ਨੂੰ ਨੀਚੇ ਸਲਵਾਰ ਨਾਲ ਦਾ ਫਿਰ ਦਿਸਦਾ ਕੱਪੜਾ। ਤੇ ਤੁਸੀਂ ਵੀ ਇਸ ਤਰ੍ਹਾਂ ਲਾ ਸਕਦੇ ਆ ਆਪਣੇ ਸੂਟਾਂ ਤੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਓਕੇ ਜੀ, ਧੰਨਵਾਦ।